ਹਾਂਜੀ ਦੋਸਤੋ, ਇਹ ਨੇ ਸਰਦਾਰ ਪ੍ਰਿਤਪਾਲ ਸਿੰਘ ਖੰਗੂੜਾ, ਜੋ ਕਿ ਪਿੰਡ Latala ਦੇ ਹੀ ਵਸਨੀਕ ਨੇ, ਪੁਲਿਸ ਦੇ ਵਿੱਚੋਂ ਰਿਟਾਇਰ ਨੇ ਤੇ ਇਸ ਸਮੇਂ ਇਹਨਾਂ ਦੀ ਉਮਰ ਲਗਭਗ 60 ਸਾਲ ਦੇ ਕਰੀਬ ਹੈ। ਪੁਲਿਸ ਲਾਈਨ ਦੇ ਵਿੱਚ ਹੋਣ ਕਰਕੇ ਫਿਟਨੈਸ ਵਾਲੇ ਪਾਸੇ ਇਹਨਾਂ ਦਾ ਰੁਝਾਨ ਸ਼ੁਰੂ ਤੋਂ ਹੀ ਰਿਹਾ ਹੈ ਤੇ ਉਹ ਰੁਝਾਨ ਅੱਜ ਵੀ ਉਹਨਾਂ ਦੇ ਵਿੱਚ ਉੱਦਾਂ ਹੀ ਬਰਕਰਾਰ ਹੈ। ਸਿਹਤ ਫਿੱਟ ਰੱਖਣ ਦਾ ਜਜ਼ਬਾ ਅੱਜ ਵੀ ਇੰਨਾ ਜ਼ਿਆਦਾ ਹੈ ਕਿ ਡੇਲੀ ਸਾਈਕਲਿੰਗ ਕਰਦੇ ਨੇ, 10 ਤੋਂ 15 ਕਿਲੋਮੀਟਰ ਸਾਈਕਲ ਡੇਲੀ ਚਲਾਉਂਦੇ ਨੇ ਤੇ ਨਾਲ ਦੀ ਨਾਲ ਜਿੰਮ ਵੀ ਜਾਂਦੇ ਨੇ। 60 ਸਾਲ ਦੀ ਉਮਰ ਹੋਣ ਦੇ ਬਾਵਜੂਦ ਵੀ ਇਹਨਾਂ ਦਾ ਜਨੂੰਨ ਆਪਣੀ ਸਿਹਤ ਪ੍ਰਤੀ ਅੱਜ ਵੀ ਉਵੇਂ ਹੀ ਬਰਕਰਾਰ ਹੈ। ਹੁਣ ਜਿਵੇਂ ਪੰਜਾਬ ਦੇ ਵਿੱਚ ਫਿਟਨੈਸ ਦਾ ਦੌਰ ਚੱਲ ਰਿਹਾ, ਬਹੁਤ ਸਾਰੇ ਨੌਜਵਾਨ ਵੀਰ ਮਿਹਨਤ ਕਰ ਰਹੇ ਨੇ ਤੇ ਆਪਾਂ ਨੂੰ ਇੱਦਾਂ ਦੇ ਭਰਾਵਾਂ ਨੂੰ ਜ਼ਰੂਰ ਸਪੋਰਟ ਕਰਨਾ ਚਾਹੀਦਾ ਤੇ ਇੱਦਾਂ ਦੀਆਂ ਵੀਡੀਓਜ਼ ਨੂੰ ਵੀ ਸ਼ੇਅਰ ਕਰਨਾ ਚਾਹੀਦਾ। ਵੀ ਜਿਵੇਂ ਆਪਾਂ ਗੱਲ ਕਰਦੇ ਸੀ ਵੀ 60 ਸਾਲ ਦੀ ਉਮਰ ਦੇ ਵਿੱਚ ਵੀ ਜੇ ਬੰਦਾ ਆਪਣੀ ਬਾਡੀ ਨੂੰ, ਆਪਣੀ ਸਿਹਤ ਨੂੰ ਫਿੱਟ ਰੱਖਣ ਲਈ ਇੰਨੀ ਮਿਹਨਤ ਕਰ ਰਿਹਾ, ਤਾਂ ਆਪਾਂ ਨੂੰ ਸਾਰੇ ਨੌਜਵਾਨ ਵੀਰਾਂ ਨੂੰ ਵੀ ਫਿਟਨੈਸ ਵਾਲੇ ਪਾਸੇ ਜ਼ਰੂਰ ਆਉਣਾ ਚਾਹੀਦਾ ਵਾ। ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਮੇਰਾ ਚੈਨਲ ਵੀ ਬਾਈ ਸਾਰੇ ਫੋਲੋ ਕਰ ਲਿਓ ਤੇ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।